पूजा उसका ही उद्धार हुआ। अंत काल को भवसागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भवसागर में उसका बेड़ा पार हुआ। भोले शंकर की पूजा करो, ध्यान चरणों में इसके धरो। अंत काल को भवसागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा, उसका ही उद्धार हुआ। शिव शंकर को जिसने पूजा, उसका
ਨਹੀਂ ਨਹੀਂ, ਕੋਈ ਨਹੀਂ।
ਜੀ, ਆਜੋ, ਕੋਈ ਨਹੀਂ।
ਕੋਈ ਨਹੀਂ ਵੀ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ
ਮਹਾਦੇਵ।
ਜੀ, ਮੈਂ ਅਸ਼ਵਨੀ ਕੁਮਾਰ ਤੇ ਮੇਰਾ ਦੋਸਤ
ਫੜੀਆਂ ਲੈਮੀਨੇਸ਼ਨ।
ਜੀ, ਆਪਾਂ ਪੂਰੀ ਟੀਮ ਦੇ ਨਾਲ ਹਰ 4-5 ਸਾਲਾਂ ਤੋਂ ਸ਼ਿਵਰਾਤਰੀ ਦਾ ਭੰਡਾਰਾ ਲਗਾ ਰਹੇ ਹਾਂ।
ਕੀ ਕੀ ਬਣਾ ਰਹੇ ਹੋ ਜੀ ਲੰਗਰ 'ਚ?
ਜੀ, ਇਹਨਾਂ 'ਚ ਜੀ ਪ੍ਰਭੂ ਦੀ ਇੱਛਾ ਨਾਲ, ਆਪਣੇ ਸ਼ੰਕਰ ਜੀ ਦੀ ਇੱਛਾ ਨਾਲ ਕਦੇ ਆਪਣੇ ਪੂੜੀ ਛੋਲੇ, ਕਦੇ ਪੂੜੀ ਲੌਂਜੀ, ਕੜੀ ਚਾਵਲ, ਹਰ ਸਾਲ ਅਲੱਗ-ਅਲੱਗ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਅੱਜ ਕੱਲ੍ਹ ਦੇ ਨਵੇਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ, ਆਪਣੇ ਆਪਣੇ ਗੁਰੂ ਦੇ ਲੜ ਲੱਗਣ ਤੇ ਨਸ਼ੇ ਪੱਤਿਆਂ ਤੋਂ ਦੂਰ ਰਹਿਣ।